ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਰੀਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਗਿਆ ਹੈ। ਦੋ ਹਜ਼ਾਰ ਤੇਈ ਚੌਵੀ ਤੋਂ ਇਸ ਦੀ ਸ਼ੁਰੂਆਤ ਹੋਵੇਗੀ ਕਿ ਦੁਬਾਰਾ ਹੁਣ ਤੁਸੀਂ ਆਪਣੇ ਪੇਪਰ ਦੀ ਰੀਵੈਲੂਏਸ਼ਨ ਨਹੀਂ ਕਰਵਾ ਸਕਦੇ। ਇਸ ਫੈਸਲੇ ਦੇ ਨਾਲ ਹਜ਼ਾਰਾਂ ਬੱਚਿਆਂ ਤੇ ਉਹਨਾਂ ਮਾਪਿਆਂ ਤੇ ਅਸਰ ਜ਼ਰੂਰ ਪਵੇਗਾ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਕਈ ਵਾਰ ਆਪਣੇ ਪੇਪਰ ਕੀਤੇ ਤੋਂ ਡਾਊਟ ਹੁੰਦਾ ਕਿ ਜਿਹੜੇ ਉਹਨਾਂ ਦੇ ਨੰਬਰ ਆਏ ਨੇ ਉਹ ਸਹੀ ਨਹੀਂ ਹੈਗੇ ਜਾਂ ਉਹਨਾਂ ਦਾ ਪੇਪਰ ਸਹੀ ਨਹੀਂ ਚੈੱਕ ਹੋਇਆ। ਇਸ ਕਰਕੇ ਉਹ ਆਪਣੀ ਰੀਵੈਲੂਏਸ਼ਨ ਭਰ ਦਿੰਦੇ ਨੇ, ਦੁਬਾਰਾ ਜਿਹੜਾ ਆ ਉਹਨਾਂ ਦਾ ਰਿਜ਼ਲਟ ਆ ਜਾਂਦਾ ਹੈ। ਪਰ ਹੁਣ ਉਹ ਆਪਸ਼ਨ ਬਿਲਕੁਲ ਬੰਦ ਕਰ ਦਿੱਤੀ ਗਈ ਹੈ, ਅਜਿਹਾ ਨਹੀਂ ਹੋਵੇਗਾ। ਇਸ ਦੇ ਨਾਲ ਨਾਲ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਵੀ ਖਤਰੇ 'ਚ ਆ, ਕਿਉਂਕਿ ਉਹ ਬੱਚਾ ਆਪ ਖੁਦ ਨਹੀਂ ਚੈੱਕ ਕਰਵਾ ਪਾਵੇਗਾ ਕਿ ਉਸਦੇ ਪੇਪਰ ਦੀ ਕੀ ਸਥਿਤੀ ਰਹੀ ਜਾਂ ਉਹਦਾ ਪੇਪਰ ਕੀ ਆਧਾਰ ਤੇ ਚੈੱਕ ਕੀਤਾ ਗਿਆ ਹੈ। ਇਸ ਸਮੇਂ ਅਸੀਂ ਐਜੂਕੇਸ਼ਨ ਬੋਰਡ ਦੇ ਵਿੱਚ ਮੌਜੂਦ ਹਾਂ। ਬਹੁਤ ਸਾਰੇ ਅਫਸਰਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਨਾ ਤਾਂ ਚੇਅਰਪਰਸਨ ਆਪਣੀ ਸੀਟ ਤੇ ਮੌਜੂਦ ਨੇ, ਨਾ ਸੈਕਟਰੀ, ਤੇ ਜਿਹੜੇ ਅਫਸਰ ਆਪਣੀ ਸੀਟ ਤੇ ਮੌਜੂਦ ਵੀ ਨੇ ਉਹ ਇਸ ਬਾਰੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹਨ ਕਿ ਉਹਨਾਂ ਵੱਲੋਂ ਇਹ ਫੈਸਲਾ ਕਿਉਂ ਲਿੱਤਾ ਗਿਆ ਹੈ। ਕਈ ਅਫਸਰਾਂ ਨੇ ਬਿਨਾਂ ਕੈਮਰੇ ਦੇ ਅੱਗੇ ਆਇਆ ਇਹ ਗੱਲ ਜ਼ਰੂਰ ਕਹੀ ਹੈ ਕਿ ਇਸ ਨਾਲ ਬੱਚਿਆਂ ਦਾ ਭਵਿੱਖ ਜ਼ਰੂਰ ਖਤਰੇ 'ਚ ਹੈ, ਇਸ ਨਾਲ ਬੱਚਿਆਂ ਨੂੰ ਦਿੱਕਤ ਜ਼ਰੂਰ ਆ ਸਕਦੀ ਹੈ। ਉੱਥੇ ਹੀ ਐਜੂਕੇਸ਼ਨ ਬੋਰਡ ਦੇ ਕਈ ਅਫਸਰਾਂ ਦਾ ਇਹ ਵੀ ਕਹਿਣਾ ਹੈ ਕਿ ਰਿਜ਼ਲਟ ਲੇਟ ਆਉਣ ਕਰਕੇ ਅਸੀਂ ਇਸ ਆਪਸ਼ਨ ਨੂੰ ਬੰਦ ਕੀਤਾ ਹੈ, ਕਿ ਇਸ ਆਪਸ਼ਨ ਨੂੰ ਖਤਮ ਕੀਤਾ ਜਾਵੇ, ਹੁਣ ਰੀਵੈਲੂਏਸ਼ਨ ਨਾ ਕੀਤੀ ਜਾਵੇ, ਕਿਉਂਕਿ ਇਸ ਨਾਲ ਜਿਹੜੇ ਬੱਚਿਆਂ ਦਾ ਰੀਵੈਲੂਏਸ਼ਨ ਭਰੀ ਜਾਂਦੀ ਹੈ ਉਹਨਾਂ ਰਿਜ਼ਲਟ ਲੇਟ ਆਉਂਦਾ ਤੇ ਅਗਲਾ ਸੀਜ਼ਨ ਵੀ ਲੇਟ ਚੱਲਦਾ ਹੈ। ਪਰ ਅਫੀਸ਼ੀਅਲ ਤੌਰ ਤੇ ਹਜੇ ਤੱਕ ਕੋਈ ਵੀ ਅਫਸਰ ਇਸ ਦੇ ਉੱਤੇ ਕੁਝ ਕਹਿਣ ਨੂੰ ਤਿਆਰ ਨਹੀਂ ਹੈ ਕਿ ਇਹ ਫੈਸਲਾ ਕਿਸ ਆਧਾਰ ਤੇ ਤੇ ਕਿਉਂ ਲਿੱਤਾ ਗਿਆ ਹੈ। ਇਸ ਦੇ ਨਾਲ ਬੱਚਿਆਂ ਦਾ ਭਵਿੱਖ ਜ਼ਰੂਰ ਖਤਰੇ 'ਚ ਪੈ ਰਿਹਾ। ਬਹੁਤ ਸਾਰੇ ਮਾਪੇ ਵੀ ਚਿੰਤਤ ਨੇ, ਬਹੁਤ ਸਾਰੇ ਬੱਚੇ ਵੀ ਚਿੰਤਤ ਨੇ ਕਿ ਹੁਣ ਆਉਣ ਵਾਲੇ ਸਮੇਂ 'ਚ ਬਣੇਗਾ ਕੀ, ਕਿਵੇਂ ਉਹ ਆਪਣੇ ਪੇਪਰ ਦੀ ਰੀਵੈਲੂਏਸ਼ਨ ਕਰਵਾ ਸਕਣਗੇ।
ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ Democratic Teachers Front Punjab. Punjab School ਸਿੱਖਿਆ ਬੋਰਡ ਨੇ ਜੋ ਵਿਦਿਆਰਥੀਆਂ ਤੋਂ ਰਿਵੈਲੂਏਸ਼ਨ ਕਰਵਾਉਣ ਦਾ ਜਿਹੜਾ ਉਹਨਾਂ ਦਾ ਅਧਿਕਾਰ ਆ ਪੇਪਰ ਦੀ, ਉਹ ਵਾਪਸ ਲੈਣ ਦਾ ਜਿਹੜਾ ਫੈਸਲਾ ਕੀਤਾ, ਸਾਡੇ ਅਨੁਸਾਰ ਇਹ ਪੂਰੀ ਤਰ੍ਹਾਂ ਗੈਰ ਵਾਜਬ ਫੈਸਲਾ। ਰਿਵੈਲੂਏਸ਼ਨ ਵਿਦਿਆਰਥੀਆਂ ਲਈ ਉਹ ਸਹੂਲਤ ਸੀ ਜਿਸ ਦੇ ਸਹਾਰੇ ਵਿਦਿਆਰਥੀ ਘੱਟੋ ਘੱਟ ਤਸੱਲੀ ਕਰ ਲੈਂਦਾ ਸੀ ਕਿ ਜਿਸ ਤਰੀਕੇ ਦਾ ਉਸਨੇ ਪੇਪਰ ਦਿੱਤਾ, ਪ੍ਰੀਖਿਆ ਦਿੱਤੀ ਆ, ਕੀ ਉਸ ਦੇ ਅੰਕ ਓਨੇ ਹੀ ਆਏ ਨੇ, ਕੀ ਕਿਤੇ ਕੋਈ ਮਨੁੱਖੀ ਗਲਤੀ ਕਰਕੇ ਜਾਂ ਕਿਸੇ ਟੈਕਨੀਕਲ ਗਲਤੀ ਕਰਕੇ ਉਹਨਾਂ ਦੇ ਨੰਬਰ ਘੱਟ ਵੱਧ ਤਾਂ ਨਹੀਂ ਭਰੇ ਗਏ। ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੈਗਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਤੇ ਬਾਕੀ ਸਿੱਖਿਆ ਬੋਰਡਾਂ ਨੇ ਜੋ ਨੰਬਰ ਭਰਨ ਦਾ ਕੰਮ ਆ ਉਹ ਆਨਲਾਈਨ ਕੀਤਾ ਹੋਇਆ, ਤਾਂ ਹੁਣ ਕਿਸੇ ਅਧਿਆਪਕ ਵੱਲੋਂ ਜਾਂ ਹੋਰ ਜਿਹੜਾ ਕੋਈ ਪ੍ਰੀਖਿਅਕ ਹੈਗਾ ਉਹਦੇ ਵੱਲੋਂ ਨੰਬਰ ਨੇ ਜਿਹੜੇ ਅੱਸੀ ਭਰਨ ਦੀ ਥਾਂ ਜ਼ੀਰੋ ਅੱਠ ਜਾਂ ਨੱਬੇ ਭਰਨ ਦੀ ਥਾਂ ਜ਼ੀਰੋ ਨੌ, ਇਹਦੀ ਸੰਭਾਵਨਾ ਜਿਹੜੀ ਆ ਉਹ ਬਣੀ ਰਹਿੰਦੀ ਆ।
ਤਾਂ ਜੋ ਇਹ ਸਾਨੂੰ ਲੱਗਦਾ ਵੀ ਸਿੱਖਿਆ ਬੋਰਡ ਨੇ ਫੈਸਲਾ ਲੈਤਾ, ਇਹ ਪੂਰੀ ਤਰ੍ਹਾਂ ਗੈਰ ਵਾਜਬ ਆ। ਚਾਹੀਦਾ ਇਹ ਆ ਕਿ ਰਿਵੈਲੂਏਸ਼ਨ ਦੀ ਸਹੂਲਤ ਆ ਜਿਹੜੀ ਇਹ ਬਹਾਲ ਕੀਤੀ ਜਾਵੇ ਤੇ ਇਸ ਦੇ ਨਾਲ ਹੀ ਇਹਦੇ ਪਿੱਛੇ ਜਿਹੜੇ ਅਸਲ ਕਾਰਨ ਨੇ ਕਿ ਨੰਬਰ ਕਿਉਂ ਗਲਤ ਭਰੇ ਜਾਂਦੇ ਨੇ ਜਾਂ ਕਿਉਂ ਵਿਦਿਆਰਥੀਆਂ ਨੂੰ ਜ਼ਿਆਦਾ ਸ਼ੰਕਾ ਹੁੰਦੀ ਆ ਕਿ ਨੰਬਰ ਉਹਨਾਂ ਦੇ ਜੋ ਦਿੱਤੇ ਗਏ ਨੇ ਉਹ ਘੱਟ ਹੋ ਸਕਦੇ ਨੇ, ਉਹਦਾ ਕਾਰਨ ਇਹ ਆ ਕਿ ਅਧਿਆਪਕ ਨੂੰ ਸਿਰਫ ਪੇਪਰ ਚੈੱਕ ਕਰਨ ਦੇ ਲਈ ਅੱਠ ਦਿਨ ਦਿੱਤੇ ਜਾਂਦੇ ਨੇ ਦੋ ਸੌ ਪੇਪਰਾਂ ਦੇ ਮਗਰ, ਜਦ ਕਿ ਬਾਕੀ ਜਿਹੜੇ ਬੋਰਡ ਨੇ ਉਹ ਪੇਪਰ ਚੈੱਕ ਕਰਨ ਲਈ ਅਧਿਆਪਕਾਂ ਨੂੰ ਵੱਧ ਸਮਾਂ ਦਿੰਦੇ ਨੇ। ਇਸ ਕਰਕੇ ਲੋੜ ਤਾਂ ਇਸ ਗੱਲ ਦੀ ਸੀ ਕਿ ਅੱਠ ਦਿਨ ਦੀ ਥਾਂ ਦੋ ਸੌ ਪੇਪਰ ਚੈੱਕ ਕਰਨ ਲਈ ਘੱਟੋ ਘੱਟ ਬਾਰਾਂ ਦਿਨ ਦਿੱਤੇ ਜਾਣ, ਤਾਂ ਜੋ ਅਧਿਆਪਕ ਤਸੱਲੀ ਨਾਲ ਆਪਣਾ ਜਿਹੜਾ ਚੈਕਿੰਗ ਦਾ ਕੰਮ ਆ ਤੇ ਉਹਨੂੰ ਜਿਹੜਾ ਆਨਲਾਈਨ ਅੰਕ ਭਰਨ ਦਾ ਕੰਮ ਆ ਉਹ ਕਰ ਸਕਣ। ਪਰ ਹੋਇਆ ਉਲਟ ਕਿ ਨਾ ਤਾਂ ਹਾਲੇ ਤੱਕ ਚੈਕਿੰਗ ਦੇ ਦਿਨ ਵਧਾਏ ਗਏ ਨੇ, ਸਗੋਂ ਜਿਹੜੀ ਵਿਦਿਆਰਥੀਆਂ ਨੂੰ ਇੱਕ ਸਹੂਲਤ ਮਿਲਦੀ ਸੀ ਰਿਵੈਲੂਏਸ਼ਨ ਦੀ, ਜਿਹਦੇ ਜ਼ਰੀਏ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਮਾਮਲੇ ਧਿਆਨ ਦੇ ਵਿੱਚ ਆਏ ਕਿ ਜਿਸ ਦੇ ਵਿੱਚ ਵਿਦਿਆਰਥੀਆਂ ਦੇ ਅੰਕ, ਉਹਨਾਂ ਦੇ ਜੋ ਅੰਕ ਉਹਨਾਂ ਨੂੰ ਦਿੱਤੇ ਗਏ ਸੀ।
ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਮੋਹਾਲੀ।